ਜੇ ਅੱਜ ਵੀ ਇਹਨਾਂ ਦਾ ਦੋਸ਼ੀਆਂ ਦਾ ਕੁਝ ਨਾ ਹੋਇਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਤਾ ਨਹੀਂ ਕਿਹਨੂੰ ਕਿਹਨੂੰ ਹੱਥ ਪਾਉਣਗੇ। ਸਾਡੇ ਪਿੰਡ ਦੇ ਵਿੱਚ ਕੋਈ ਵੀ ਨੌਜਵਾਨ ਬੋਲਣ ਲੱਗਾ ਸੌ ਵਾਰ ਸੋਚੂਗਾ ਕਿ ਉਹਨੂੰ ਮਾਰ ਗਏ ਸੀ ਯਾਰ, ਹੁਣ ਕੀ ਹੋ ਗਿਆ। ਐਡੀ ਵੱਡੀ ਘਟਨਾ ਹੋਣ ਤੋਂ ਬਾਅਦ ਜਿਹੜਾ ਹੈਗਾ ਉਹ ਪਿੰਡ ਦੇ ਬੱਚਾ ਬੱਚਾ ਜਿਹੜਾ ਉਹ ਡਰਿਆ ਹੋਇਆ।
ਜਿਹੜਾ
ਇੱਕ ਵਿਚਾਰੇ ਗਰੀਬ ਦੁਕਾਨਦਾਰ ਦੇ ਸ਼ਰੇਆਮ ਛਿੱਤਰ ਮਾਰ ਕੇ ਕਹਿੰਦੇ ਸਾਡੇ ਕੋਲ ਹੁਣ। ਇਹ ਲੋਕਾਂ ਨੂੰ ਅਸਲ ਪਰਮਾਤਮਾ ਦਾ ਖੌਫ ਨਹੀਂ ਸੀ, ਜਿਹਦੇ ਜੀ ਕਰਦਾ ਸੀ ਆ ਉਹ ਹਰੇਕ ਦੀ ਕੁੱਟਮਾਰ ਕਰਦੇ ਸੀਗੇ। ਕਿਉਂਕਿ ਮੈਨੂੰ ਇੱਥੋਂ ਫੜ ਕੇ ਮੈਨੂੰ ਕਹਿੰਦਾ ਉਰੇ ਆਓ, ਤੈਨੂੰ ਮੈਂ ਦੱਸਦਾ ਗਾ ਬੋਰਡ ਕਿਵੇਂ ਲਾਈ ਜਾਂਦਾ। ਪਿੰਡ ਦੀਆਂ ਧੀਆਂ ਭੈਣਾਂ ਅੱਡੇ ਤੋਂ ਪਿੰਡ ਤੋਂ ਦੋ ਕਿਲੋਮੀਟਰ ਦੂਰ ਜਾਂਦੀਆਂ ਨੇ, ਉਹ ਤਾਂ ਫਿਰ ਪੜਨ ਜਾਣੋਂ ਵੀ ਡਰਿਆ ਕਰਨਗੀਆਂ ਜੇ ਇਹਨਾਂ ਦੇ ਐਡੇ ਹੌਸਲੇ ਅੱਜ ਦੇ ਸਮੇਂ 'ਚ ਬੁਲੰਦ ਹੋਣ।
ਅੱਛਾ, ਮੇਰਾ ਲਾਸਟ।
ਸਰ ਮਾਰ ਕੇ ਮੈਨੂੰ ਚਲੇ ਜਾਂਦੇ ਨੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪਿੰਡ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਕੋਈ ਵੀ ਨੌਜਵਾਨ ਬੋਲਣ ਲੱਗਾ ਸੌ ਵਾਰ ਸੋਚੂਗਾ ਕਿ ਉਹਨੂੰ ਮਾਰ ਗਏ ਸੀ ਯਾਰ, ਹੁਣ ਕੀ ਹੋ ਗਿਆ। ਇਹ ਇਹਨਾਂ ਨੂੰ ਜੇ ਸਰਕਾਰ ਇਹਨਾਂ ਗੁੰਡਾ ਅਨਸਰਾਂ ਤੇ ਅੱਜ ਦੇ ਸਮੇਂ ਦੇ ਵਿੱਚ ਜੇ ਨੱਥ ਪਾਉਂਦੀ ਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪੰਜਾਬ ਦੀ ਨੌਜਵਾਨੀ ਹੈ ਜਿਹੜੀ ਉਹ ਵਿਦੇਸ਼ਾਂ ਵੱਲ ਨਾ ਭੱਜੂਗੀ, ਪੰਜਾਬ ਦੀ ਨੌਜਵਾਨੀ ਦੇ ਮਨਾਂ ਦੇ ਵਿੱਚ ਕੋਈ ਖੌਫ ਨਾ ਹੋਊਗਾ। ਤਾਂ ਕਿ ਸਰਕਾਰਾਂ ਨੂੰ ਇਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਐਕਸ਼ਨ ਲੈਣੇ ਚਾਹੀਦੇ ਆ। ਅਸੀਂ ਸਰਦਾਰ ਹਰਜੀਤ ਸਿੰਘ ਨੂੰ ਅੱਜ ਮਿਲਣ ਆਏ ਆਈ ਸਾਹਿਬ ਨੂੰ, ਮੈਡਮ ਕਿਸੇ ਕਾਰਨ ਕਰਕੇ ਬਾਹਰ ਨੇ, ਸੋ ਅਸੀਂ ਆਪਦੀ ਇਹੀ ਮੰਗ ਲੈ ਕੇ ਇੱਥੇ ਆਏ ਹਾਂ। ਤੇ ਇੱਕ ਜਿਹੜਾ ਤੀਜਾ ਦੋਸ਼ੀ ਆ ਉਹ ਹਜੇ ਬਾਹਰ ਹੈਗਾ। ਤੇ ਕਦੋਂ ਵੀ ਸਾਡਾ ਅ, ਸਾਡਾ ਨਗਰ ਆ ਜਿਹੜਾ ਉਹ ਇਸ ਇਸ ਵਕਤ ਪੂਰਾ ਖੌਫ ਦੇ ਵਿੱਚ ਆ। ਐਡੀ ਵੱਡੀ ਘਟਨਾ ਹੋਣ ਤੋਂ ਬਾਅਦ ਜਿਹੜਾ ਹੈਗਾ ਉਹ ਪਿੰਡ ਦੇ ਬੱਚਾ ਬੱਚਾ ਜਿਹੜਾ ਉਹ ਡਰਿਆ ਹੋਇਆ।
ਜਿਹੜਾ ਕਮੈਂਟ ਆਇਆ ਜਿਹੜੇ ਬੰਦੇ ਦਾ, ਉਹ ਉਹ- ਉਹਨਾਂ ਵਿੱਚੋਂ ਸੀਗਾ ਜਿਹੜਾ ਫਰਾਰ ਹੈ, ਉਹ ਸੀਗਾ ਕਿ ਹੋਰ ਕਿਸੇ ਅਨਨੋਨ ਆਈਡੀ ਹੈ?
ਜੀ। ਨਹੀਂ, ਉਹ- ਅਨਨੋਨ ਆਈਡੀ ਨਹੀਂ, ਕੋਈ ਐਚ ਆਰ ਬਲੌਗਸ ਕੁਛ ਲਿਖਿਆ ਹੋਇਆ, ਉਹਨਾਂ ਦੇ ਕੋਈ ਲਿੰਕ ਦਾ ਹੀ ਬੰਦਾ ਜਾਂ ਕੋਈ ਵੀ ਜਿਹੜੇ ਇਹ- ਕਿਉਂਕਿ ਇਹ, ਅ, ਕੋਈ ਮੈਂ ਆਪਦੇ ਨਿੱਜ ਲਈ ਤਾਂ ਬੋਲਿਆ ਨਹੀਂ, ਪਤਾ ਨਹੀਂ ਕਿਹਨੂੰ ਕਿਹਨੂੰ ਇਹ ਗੱਲ ਚੁਭੀ ਹੋਣੀ ਹੈ ਜਿਹੜੇ ਲੋਕ ਇਹੋ ਜਿਹਾ ਕੰਮ ਕਰਦੇ ਨੇ। ਸੋ ਕੋਈ ਵੀ ਮੰਨ ਕੇ ਚਲੋ ਮੈਨੂੰ ਕੱਲ ਨੂੰ ਮਾਰ ਕੇ ਚਲਾ ਜਾਂਦਾ ਤੇ ਇਹ ਇੱਥੇ ਅ, ਜਿਹੜਾ ਹੈਗਾ ਇਹ ਕਿਸੇ ਵੀ ਤਰ੍ਹਾਂ ਦਾ ਕੋਈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਜਾਂ ਕੁਝ ਵੀ ਕਰਨ ਦੀ ਕੋਸ਼ਿਸ਼ ਹੈ ਜਿਹੜੀ ਇਹਨਾਂ ਗੁੰਡਾ ਅਨਸਰਾਂ ਵੱਲੋਂ ਰਹੂਗੀ ਕਿ ਅੱਗੇ ਤੋਂ ਕੋਈ ਵੀ ਨੌਜਵਾਨ ਜਿਹੜਾ ਹੈਗਾ ਉਹ ਪੰਜਾਬ ਦਾ ਆਪਦੇ ਪਿੰਡ ਲਈ ਆਵਾਜ਼ ਨਾ ਚੁੱਕੇ।
ਵੀ ਇਹੀ
ਪ੍ਰਸ਼ਾਸਨ ਵੱਲੋਂ ਤੁਹਾਨੂੰ ਸਿਕਿਉਰਿਟੀ ਵੀ ਮੁਹੱਈਆ ਕਰਾਈ ਗਈ ਸੀ, ਉਹਦਾ ਕੀ ਬਣਿਆ?
ਜੀ, ਜੀ। ਅ, ਇੱਕ ਅ, ਹੈਗਾ ਮੁੰਡਾ ਸਰਕਾਰ ਵੱਲੋਂ, ਤੇ ਅੱਗੇ ਵੀ ਅਸੀਂ ਮੰਗ ਕਰਦੇ ਹਾਂ ਕਿ ਇਕੱਲਾ ਮੇਰੀ ਨਹੀਂ ਸਾਡੇ ਪਿੰਡ ਦੀ ਸੁਰੱਖਿਆ ਵੀ ਕੀਤੀ ਜਾਵੇ, ਪੈਟਰੋਲਿੰਗ ਕੀਤੀ ਜਾਵੇ ਬਕਾਇਦਾ। ਸਾਡੇ ਪਿੰਡ ਦੇ ਵਿੱਚ ਜਿਹੜਾ ਖੌਫ ਆ ਉਹ ਖੌਫ ਚੱਕਿਆ ਜਾਵੇ ਕਿਸੇ ਤਰ੍ਹਾਂ, ਲੋਕ ਆ ਜਿਹੜੇ ਆਪਦੇ ਕੰਮਾਂ ਕਾਰਾਂ ਤੇ ਜਾਣ। ਇੱਕ ਅਸੀਂ ਤੁਹਾਨੂੰ ਵੀਡੀਓ ਵੀ ਮੈਂ ਦੱਸੂ ਰਿਲੀਜ਼ ਕਰੂੰਗਾ ਕਿ ਅੱਜ ਤੋਂ ਦੋ ਕੁ ਮਹੀਨੇ ਪਹਿਲਾਂ ਇਹਨਾਂ ਨੇ ਇੱਕ ਇੱਕ ਵਿਚਾਰੇ ਗਰੀਬ ਦੁਕਾਨਦਾਰ ਦੇ ਸ਼ਰੇਆਮ ਛਿੱਤਰ ਮਾਰ ਕੇ ਕਹਿੰਦੇ ਸਾਡੇ ਕੋਲ ਹੁਣ ਉਹ ਵੀਡੀਓ ਸੀਸੀਟੀਵੀ ਥਰੂ ਪਹੁੰਚੀ ਆ। ਇਹ ਲੋਕਾਂ ਨੂੰ ਅਸਲ ਪਰਮਾਤਮਾ ਦਾ ਖੌਫ ਨਹੀਂ ਸੀ, ਜਿਹਦੇ ਜੀ ਕਰਦਾ ਸੀ ਆ ਉਹ ਹਰੇਕ ਦੀ ਕੁੱਟਮਾਰ ਕਰਦੇ ਸੀਗੇ।
ਹੁਣ ਤੁਹਾਡੇ ਮੁਖੀ ਕੌਣ ਹੈਗੇ ਉੱਥੇ ਜਿਹੜੇ ਕਿ ਅਹ, ਪਿੰਡ ਦੇ ਜੇ ਨਵੇਂ ਲਾਏ ਨੇ, ਉਹਨਾਂ ਨੂੰ ਸ਼ਿਕਾਇਤ ਦੱਸੀ ਹੈ?
ਹਾਂ, ਮੈਡਮ ਜਸਵਿੰਦਰ ਕੌਰ ਨੇ, ਉਹ ਟੱਚ ਨੇ, ਉਹਨਾਂ ਨੂੰ ਸ਼ਿਕਾਇਤ ਵੀ ਬਕਾਇਦਾ ਅਸੀਂ ਦੱਸਤੀ ਆ, ਸਭ ਕੁਝ ਉਹਨਾਂ ਨੂੰ ਉਹਨਾਂ ਦੇ ਧਿਆਨ ਦੇ ਵਿੱਚ ਲਿਆਤਾ। ਬਾਕੀ ਉਹਨਾਂ ਨੇ ਵੀ ਸਾਨੂੰ ਭਰੋਸਾ ਦਿਵਾਇਆ ਕਿ ਲਖਵੀਰ ਡਰਨ ਦੀ ਲੋੜ ਨਹੀਂ ਹੈ, ਅਸੀਂ ਤੁਹਾਡੇ ਨਾਲ ਖੜੇ ਹਾਂ। ਦੇਖੋ, ਮੈਂ ਪਹਿਲਾਂ ਵੀ ਕਿਹਾ ਕਿ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਇਕਸਾਰ ਨਹੀਂ ਹੁੰਦੀਆਂ। ਪਹਿਲਾਂ ਸਾਡੇ ਐਸਐਚਓ ਮੈਡਮ ਸਰਬਜੀਤ ਕੌਰ ਰਹਿ ਕੇ ਗਏ ਨੇ, ਬੜੇ ਵਧੀਆ ਤੇ ਦਬੰਗ ਐਸਐਚਓ ਸੀ ਸਾਡਾ ਪਿੰਡ, ਉਹਨਾਂ ਨੇ ਜਮਾ ਲਗਾਮ ਲਾਤੀ ਸੀ ਇਹਨਾਂ ਅਨਸਰਾਂ ਵਿਰੁੱਧ। ਸੋ ਇਹ ਮਨੀਸ਼ ਕੁਮਾਰ ਅੱਗੇ ਪਤਾ ਨਹੀਂ ਇਹਨਾਂ ਦੇ ਮਨਾਂ ਦੇ ਵਿੱਚ ਕੀ ਹੁੰਦਾ ਕਿ ਆਪਾਂ ਆਪਾਂ ਕਿਸੇ ਨੂੰ ਬੋਲਣ ਦਾ ਨਾ ਦਈਏ, ਕਿ ਆਪਾਂ ਆਪਣੇ ਮੂਹਰੇ ਕੋਈ ਜ਼ਬਾਨ ਕਿਵੇਂ। ਹਾਲਾਂਕਿ ਅਸੀਂ ਉਹਨਾਂ ਦੇ ਮੂਹਰੇ ਉਹਨਾਂ ਨੂੰ ਜੀ ਆਇਆਂ ਆਖਿਆ ਸੀ ਪਿੰਡ 'ਚ, ਬਕਾਇਦਾ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਸਰ, ਸਾਡਾ ਉਹਨਾਂ ਨਾਲ ਕੋਈ ਨਿੱਜੀ ਰੌਲਾ ਨਹੀਂ ਸੀ। ਮੈਂ ਤਾਂ ਹਾਲਾਂਕਿ ਉਹਨਾਂ ਨੂੰ ਜਾਣਦਾ ਤੱਕ ਵੀ ਨਹੀਂ ਸੀਗਾ। ਪਤਾ ਨਹੀਂ ਉਹਨਾਂ ਨੂੰ ਮੇਰੇ ਤੇ ਕਿਹੜੀ ਗੱਲ ਦਾ ਗੁੱਸਾ ਆਇਆ ਕਿ ਇਸ ਤਰ੍ਹਾਂ ਸਾਨੂੰ
ਕਿਸ ਤਰ੍ਹਾਂ ਦੀ ਲੈਂਗੁਏਜ ਵਰਤੀ ਗਈ ਸੀ ਉਹਨਾਂ ਵੱਲੋਂ ਤੁਹਾਡੇ?
ਲੈਂਗੁਏਜ। ਮੰਨ ਲਓ ਕਿਤੇ ਤਾਂ ਪਿੰਡ ਦੇ ਵਿੱਚ ਆ ਕੇ ਮੈਂ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ, ਮੈਂ ਸਰ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਤਾਂ ਮਨਜ਼ੂਰ ਕਰਨ ਦੀ ਦੂਰ ਦੀ ਗੱਲ ਆ, ਮੈਨੂੰ ਇੱਥੋਂ ਫੜ ਕੇ ਮੈਨੂੰ ਕਹਿੰਦਾ ਉਰੇ ਆਓ, ਤੁਹਾਨੂੰ ਮੈਂ ਦੱਸਦਾ ਬੋਰਡ ਕਿਵੇਂ ਲਾਈ ਜਾਂਦਾ। ਮੈਂ ਕਿਹਾ ਸਰ ਮੈਂ ਕੋਈ ਆਪਣੇ ਨਿੱਜ ਵਾਸਤੇ ਨਹੀਂ ਲੜ ਰਿਹਾ, ਮੈਂ ਆਪਣੇ ਪਿੰਡ ਵਾਸਤੇ ਲੜ ਰਿਹਾ। ਬਾਕੀ ਸਾਡੇ ਪਿੰਡ ਨੇ ਸਬੂਤ ਦਿੱਤਾ ਕਿ ਇਹਦਾ ਕੋਈ ਮੇਰੀ ਸਾਡੀ ਫੌਜੀ ਸਾਹਿਬ ਦੀ ਵੀ ਕੋਈ ਨਿੱਜੀ ਲੜਾਈ ਨਹੀਂ ਸੀਗੀ ਵਿਚਾਰੇ ਦੀ। ਜਿਹੜਾ ਬੰਦਾ ਲੱਤ ਗਵਾ ਕੇ ਬਹਿ ਗਿਆ ਅੱਜ, ਉਹਨੇ ਪੰਜਾਬ ਪੁਲਿਸ ਭਰਤੀ ਹੋਣਾ ਸੀਗਾ। ਕਿਤੇ ਸਰਕਾਰ ਨੂੰ ਚਾਹੀਦਾ ਕਿ ਉਸ ਬੰਦੇ ਕੋਲ ਜ਼ਿਆਦਾ ਜ਼ਮੀਨ ਨਹੀਂ ਹੈਗੀ, ਉਹਨੂੰ ਕਿਤੇ ਨਾ ਕਿਤੇ ਉਹਦੇ ਬੱਚੇ ਨੂੰ ਨੌਕਰੀ ਦਿੱਤੀ ਜਾਵੇ। ਅਸੀਂ ਇਹੀ ਮੰਗ ਰੱਖਦੇ ਹਾਂ, ਕਿਉਂਕਿ ਉਹਨੇ ਉਹ ਬੰਦਾ ਫਿੱਟ ਬੰਦਾ ਸੀ, ਸਪੋਰਟਸਮੈਨ ਕੋਟੇ ਚੋਂ ਰਿਟਾਇਰ ਹੋ ਕੇ ਆਇਆ ਸੀਗਾ, ਹੁਣ ਉਹਦੇ ਕਮਾਉਣ ਵਾਲਾ ਪਿੱਛੇ ਕੋਈ ਨਹੀਂ ਰਿਹਾ। ਸੋ ਅਸੀਂ ਮੰਗ ਕਰਦੇ ਹਾਂ ਕਿ ਉਹਦੇ ਬੱਚੇ ਲਈ ਕੋਈ ਨਾ ਕੋਈ ਪ੍ਰਸ਼ਾਸਨ ਆ ਜਿਹੜਾ ਸਰਕਾਰ ਆ ਉਹ ਕੁਛ ਕਰੇ।
ਤੇ ਜਿਹੜਾ ਸਾਰਾ ਕੁਝ ਹੋਇਆ ਜੀ, ਕੁੱਟਮਾਰ ਹੋਈ ਹੈ ਤੇ ਜਿਹੜਾ ਉਦੋਂ ਬਾਅਦ ਧਮਕੀਆਂ ਵੀ ਮਿਲ ਰਹੀਆਂ, ਇਹਦੇ ਨਾਲ ਜਿਹੜਾ ਤੁਹਾਡੇ ਨਾਲ ਦੀ ਟੀਮ ਹੈਗੀ ਆ ਉਹ 'ਚ ਕੋਈ ਹੌਸਲਾ ਡਿੱਗਿਆ ਤਾਂ ਨਹੀਂ ਉਹਨਾਂ ਦਾ?
ਜੀ।
ਕੋਈ ਨਾਲ ਟੁੱਟੇ ਤਾਂ ਨਹੀਂ ਬੰਦੇ ਤੁਹਾਡੇ ਨਾਲੋਂ?
ਨਹੀਂ ਨਹੀਂ ਟੁੱਟਿਆ ਕੋਈ ਨਹੀਂ, ਹੌਸਲਾ ਸਭ ਦਾ, ਸਾਰੇ ਚੜ੍ਹਦੀ ਕਲਾ 'ਚ ਨੇ। ਕੱਲੇ ਕੱਲੇ ਪਿੰਡ ਦਾ ਬੱਚਾ ਬੱਚਾ ਆ ਕੇ ਹੌਸਲਾ ਦੇ ਰਿਹਾ, ਕੋਈ ਡਰ ਨਹੀਂ ਹੈਗਾ ਕਿਸੇ ਗੱਲ ਦਾ। ਕੱਲੇ ਕੱਲੇ ਪਿੰਡ ਦਾ ਬੱਚਾ ਬੱਚਾ ਆ ਕੇ ਇਹੀ ਕਹਿੰਦਾ ਵੀ ਅੱਧੀ ਰਾਤ ਨੂੰ ਵੀ ਲੋੜ ਹੋਈ ਸਾਨੂੰ ਆਵਾਜ਼ ਮਾਰ ਲਈ, ਅਸੀਂ ਤੇਰੇ ਨਾਲ ਆ। ਜਦੋਂ ਬਸ ਪਿੰਡ ਦਾ ਹੌਸਲਾ ਹੋਵੇ ਬੰਦੇ ਨੂੰ ਫਿਰ ਡਰ ਕਿਸ ਚੀਜ਼ ਦਾ?
ਇਹਦੇ ਵਿੱਚ ਪੁਲਿਸ ਦਾ ਰੋਲ ਬਹੁਤ ਜ਼ਰੂਰੀ ਹੈ ਜੀ ਇਹਦੇ ਵਿੱਚ ਵੀ ਤਾਂ ਕਿ ਟੁੱਟਣ ਨਾ ਲੋਕ ਵਿੱਚ ਇਹ ਮੂਵਮੈਂਟ ਚੱਲਦਾ ਰਹੇ।
ਜੀ ਜੀ। ਦੇਖੋ ਮੂਵਮੈਂਟ ਜੇ ਤਾਂ ਝੂਠੀ ਹੁੰਦੀ ਨਾ, ਜੇ ਅਸੀਂ ਕੋਈ ਗੱਲ ਮਨ ਘੜਤ ਹੁੰਦੀ ਜਾਂ ਨਿੱਜੀ ਰੌਲਾ ਹੁੰਦਾ, ਉੱਥੇ ਲੋਕ ਲੋਕਾਂ ਨੇ ਟੁੱਟਣਾ ਬਣਦਾ ਸੀ। ਪਰ ਲੋਕ ਸੱਚ ਜਾਣਦੇ ਨੇ, ਸੱਚ ਕਹਿੰਦੇ ਹੁੰਦੇ ਆ ਵੀ ਪਰਮਾਤਮਾ ਦਾ ਇੱਕ ਰਾਹ ਹੁੰਦਾ। ਸੋ ਕੋਈ ਵੀ ਜਿਹੜਾ ਬੰਦਾ ਸੱਚ, ਸਾਡਾ ਪਿੰਡ ਆ ਜਿਹੜਾ ਪਹਿਲਾਂ ਵੀ ਸੱਚ ਲਈ ਲੜਦਾ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਸੱਚ ਲਈ ਲੜਾਂਗੇ। ਜੇ ਅੱਜ ਵੀ ਇਹਨਾਂ ਦਾ ਦੋਸ਼ੀਆਂ ਦਾ ਕੁਛ ਨਾ ਹੋਇਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਤਾ ਨਹੀਂ ਕਿਹਨੂੰ ਕਿਹਨੂੰ ਹੱਥ ਪਾਉਣਗੇ ਸਾਡੇ ਪਿੰਡ ਦੇ ਵਿੱਚ। ਮੈਂ ਪਹਿਲਾਂ ਵੀ ਦੱਸਿਆ ਕਿ ਸਾਡੇ ਪਿੰਡ ਦੀਆਂ ਧੀਆਂ ਭੈਣਾਂ ਅੱਡੇ ਤੋਂ ਪਿੰਡ ਤੋਂ ਦੋ ਕਿਲੋਮੀਟਰ ਦੂਰ ਜਾਂਦੀਆਂ ਨੇ, ਉਹ ਤਾਂ ਫਿਰ ਪੜ੍ਹਨ ਜਾਣੋਂ ਵੀ ਡਰਿਆ ਕਰਨਗੀਆਂ ਜੇ ਇਹਨਾਂ ਦੇ ਏਡੇ ਹੌਸਲੇ ਅੱਜ ਦੇ ਸਮੇਂ 'ਚ ਬੁਲੰਦ ਹੋਣ।
ਅੱਛਾ, ਮੇਰਾ ਲਾਸਟ ਸਵਾਲ ਹੈਗਾ, ਜਿਹੜਾ ਕਿ ਸਾਬਕਾ ਫੌਜੀ ਜ਼ਖਮੀ ਹੈਗਾ, ਜੇਰੇ ਇਲਾਜ ਚੱਲ ਰਿਹਾ ਹੈਗਾ, ਉਹਨੂੰ ਕਾਫੀ ਤਰ੍ਹਾਂ ਦੇ ਜਿਹੜੇ ਕਿ ਵੱਖ ਵੱਖ ਪਾਰਟੀਆਂ ਦੇ ਬੰਦੇ ਮਿਲਣ ਆਏ ਨੇ, ਜੇਰੇ ਇਲਾਜ ਚੱਲ ਰਹੇ ਨੇ, ਖਰਚਾ ਕੌਣ ਚੱਕ ਰਿਹਾ ਤੇ ਅੱਗੇ ਕਿਸ ਤਰ੍ਹਾਂ ਦੀ ਮੰਗ ਹੈਗੀ ਜੇ ਉਹਨਾਂ ਦੀ ਤੁਹਾਡੇ ਨਾਲ ਗੱਲ ਹੋਈ?
ਜੀ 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 ਖਰਚਾ ਤਾਂ ਫਿਲਹਾਲ ਫੌਜੀ ਸਾਹਿਬ ਦਾ ਜਿਹੜਾ ਐਮ ਐਚ ਦੇ ਅਧੀਨ, ਜਿਵੇਂ ਸਾਬਕਾ ਫੌਜੀਆਂ ਦਾ ਹੁੰਦਾ, ਉਹ ਐਮ ਐਚ ਦੇ ਅਧੀਨ ਉਹਨਾਂ ਦਾ ਕਾਰਡ ਬਣਿਆ ਹੋਇਆ ਹੁੰਦਾ ਸਾਬਕਾ ਫੌਜੀਆਂ ਦਾ, ਉਹ ਸਾਰਾ ਜੋ ਮਿਲਟਰੀ ਹਸਪੀਟਲ ਵੱਲੋਂ ਦਿੱਤਾ ਜਾਊਗਾ। ਸੋ ਜਿੰਨੇ ਵੀ ਰਾਜਨੀਤਿਕ ਲੀਡਰ ਆ ਕੇ ਗਏ ਨੇ, ਅਸੀਂ ਦੇਖੋ ਅਸੀਂ ਕਿਸੇ ਨੂੰ ਰੋਕਦੇ ਨਹੀਂ, ਕਿਉਂਕਿ ਇਹਦੇ ਵਿੱਚ ਕੋਈ ਨਾ ਕੋਈ ਅਗਲਾ ਇਹ ਕਹਿ ਦਿੰਦਾ ਵੀ ਸਾਨੂੰ ਰੋਕਦਾ ਹੈ, ਪੋਲੀਟੀਕਲ ਮੁੱਦਾ ਨਾ ਹੋਵੇ, ਹੈ ਨਾ। ਜੀ ਆਇਆਂ ਨੂੰ ਇਕੱਲੇ ਪੋਲੀਟੀਕਲ ਲੀਡਰ ਨਹੀਂ, ਹੋਰ ਵੀ ਪੰਜਾਬ ਦੇ ਜਿੰਨੇ ਬੁੱਧੀਜੀਵੀ ਹੈ, ਜਿੰਨੇ ਸਿਆਣੇ ਲੋਕ ਸਾਡੇ ਨਾਲ ਆਉਣ, ਸਾਨੂੰ ਹੌਸਲਾ ਦੇਣ, ਹੈ ਨਾ, ਤਾਂ ਕਿ ਪੰਜਾਬ ਦੇ ਵਿੱਚ ਅੱਗੇ ਤੋਂ ਕੋਈ ਇਹੋ ਜਿਹੀ ਵਾਰਦਾਤ ਨਾ ਹੋਵੇ।
ਪੰਨੂ ਸਾਹਿਬ ਆਏ ਸੀਗੇ, ਕਹਿੰਦੇ ਖਰਚਾ ਅਸੀਂ ਚ- ਸਰਕਾਰ ਚੱਕੂਗੀ, ਪਰ ਅਸੀਂ ਸਾਬਕਾ ਫੌਜੀ ਨਾਲ ਗੱਲ ਕੀਤੀ, ਉਹ ਕਹਿੰਦੇ ਸਾਡੇ ਨੌਜਵਾਨ ਮੁੰਡੇ ਨੂੰ ਨੌਕਰੀ ਦੇ ਵਾਸਤੇ ਜਿਹੜੇ ਕਿ ਇਸ ਤਰ੍ਹਾਂ।
ਹਾਂ, ਪੰਨੂ ਸਾਹਿਬ, ਬਲਤੇਜ ਸਿੰਘ ਪੰਨੂ ਬਕਾਇਦਾ ਸਾਡੇ ਪਿੰਡ ਆਏ ਸੀ ਲਾਇਬ੍ਰੇਰੀ ਦੇ ਵਿੱਚ, ਸਾਡਾ ਪਿੰਡ ਉੱਥੇ ਇਕੱਠਾ ਹੋਇਆ ਸੀ ਸਾਰਾ। ਪੰਨੂ ਸਾਹਿਬ ਨੂੰ ਵੀ ਇਹੀ ਸਵਾਲ ਕੀਤੇ ਪਿੰਡ ਨੇ ਵੀ ਪਿੰਡ ਦਾ ਪਿੰਡ ਦੀ ਸੁਰੱਖਿਆ, ਦੂਜਾ ਰਣਬੀਰ ਸਿੰਘ ਫੌਜੀ ਦਾ ਇਲਾਜ, ਤੀਜਾ ਜੇ ਉਹਦੇ ਬੱਚੇ ਲਈ ਕੋਈ ਨੌਕਰੀ। ਦੇਖੋ, ਸਰਕਾਰ ਕੁਝ ਵੀ ਕਰ ਸਕਦੀ ਹੈ, ਸਰਕਾਰ ਦੇ ਹੱਥ ਵਿੱਚ ਬਹੁਤ। ਅਸੀਂ ਸਰਕਾਰ ਵਿਰੋਧੀ ਨਹੀਂ, ਅਸੀਂ ਸਰਕਾਰ ਦੇ ਨਾਲ ਹਾਂ। ਅਸੀਂ ਤਾਂ ਇਹ ਵੀ ਕਿਹਾ ਜੇ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ, ਅਸੀਂ ਐਜ ਏ ਵਲੰਟੀਅਰ ਸਾਡੇ ਪਿੰਡ ਦੇ ਜੇ ਪੈਂਤੀ ਚਾਲੀ ਮੁੰਡੇ ਸਰਕਾਰ ਨਾਲ ਚੱਲਦੇ ਆ, ਸਗੋਂ ਦੀ ਮੁੰਡਿਆਂ ਨੂੰ ਵੀ ਹੌਸਲਾ ਹੋਊ ਯਾਰ ਵੀ ਸਰਕਾਰ ਨਾਲ ਆ, ਕਿਤੇ ਉਹਨਾਂ ਦੇ ਮਨਾਂ ਦੇ ਵਿੱਚ ਕੋਈ ਡਰ ਨਾ ਆਵੇ।
ਤੇ ਅ, ਪੁਲਿਸ ਨੂੰ ਅੱਜ ਕੀ ਮੰਗ ਕਰੋਗੇ?
ਇਹੀ ਮੰਗ ਕਰਾਂਗੇ ਕਿ ਪੁਲਿਸ ਨੂੰ ਸਾਨੂੰ ਧਮਕੀਆਂ ਜਿਹੜੀਆਂ ਮਿਲ ਰਹੀਆਂ ਨੇ ਉਹਨਾਂ ਦਾ ਕੋਈ ਹੱਲ ਕੀਤਾ ਜਾਵੇ, ਸਾਡੇ ਪਿੰਡ ਦੀ ਸੁਰੱਖਿਆ, ਸਾਡੀ ਸੁਰੱਖਿਆ ਯਕੀਨੀ ਬਣਾਈ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਕੋਈ ਅਣਸਖਾਈ ਸੁਖਾਵੀਂ ਜਿਹੜੀ ਘਟਨਾ ਨਾ ਹੋਵੇ, ਪੁਲਿਸ ਪੈਟਰੋਲਿੰਗ ਜਾਰੀ ਰੱਖੇ ਸਾਡੇ ਪਿੰਡ ਦੇ ਵਿੱਚ, ਬਸ ਇਹੀ ਮੰਗ ਕਰਨਾ ਹੈ।